ਲੱਤ ਮਾਰੀ ਨੱਚਣਾ ਤਾਂ ਹੁਣ ਨੱਚ ਲੈ।
ਇਹ ਐ ਚੱਲਦਾ ਜੀ।
ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ।
ਹੁਣ ਬਣੀਆਂ ਇੱਕ ਚਾਰ ਜੋੜੀਆਂ, ਹੁਣ ਬਣੀਆਂ।
ਹਾਰੀ ਨਾ ਮਲਵੈਣੇ ਗਿੱਧਾ ਹਾਰ ਗਿਆ ਹਾਰੀ।
ਪੇਕੇ ਆਪਾਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਏ ਜਠਾਣੀਆਂ।
ਉਹ ਉਹ ਵਾਲਾ ਉਹ ਵਾਲਾ
ਪੇਕੇ ਆਪਾਂ ਭੈਣਾਂ ਨੱਚੀਏ।
ਉਹ ਮੈਕ ਲਾ ਦੇ, ਮੈਕ ਲਾ ਦੇ ਆ, ਮੈਕ ਲਾ, ਮੈਕ ਲਾ।
ਰੁੱਤ ਭੰਗੜੇ ਦੀ ਆਈ।
ਇੱਕ ਮਿੰਟ ਰੁਕ ਜਾ, ਬਸ ਇੱਕੋ ਮਿੰਟ।
ਉਹ ਯਾਰ
ਗੱਲ ਸੁਣੋ, ਪਹਿਲਾਂ ਨਾ ਇੱਕ ਬੋਲੀ ਪਾਓ, ਫਿਰ ਫੂਫੂ ਵਾਲਾ
ਜੋਤ ਬਾਹਣ ਦੂਸਰੀ ਬਣਾ ਦੇ ਆ, ਗਾਣਾ ਕੱਟ ਕੇ।
ਚਲੋ ਚਲੋ, ਰੁੱਤ ਭੰਗੜੇ ਨਹੀਂ,
ਨਾ ਨਾ ਨਾ।
ਗਾ ਉਹ ਗਾਣਾ ਬੰਦ ਕਰ ਦੇ।
ਉਸੇ ਤੇ ਦਾ ਹਾਰ ਗਿਆ
ਹਾਰੀ ਨਾ ਮਲਵੈਣੇ
ਗਿੱਧਾ। ਰੁੱਤ ਭੰਗੜੇ ਦੀ ਆਈ ਵੇ ਤੂੰ ਪਾ ਭੰਗੜਾ, ਰੁੱਤ ਭੰਗੜੇ ਦੀ ਆਈ ਵੇ ਤੂੰ ਪਾ ਭੰਗੜਾ। ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ ਨੀ ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ।
ਸਾਉਣ ਮਹੀਨਾ ਆ ਗਿਆ, ਕਹਿੰਦੇ ਮੀਂਹ ਆ ਗਿਆ ਤੇ ਕੁੜੀਆਂ ਨੂੰ ਖੁਸ਼ੀ ਹੋਈ ਆ ਬਹੁਤ।
ਸਾਉਣ ਦੇ ਮਹੀਨੇ ਕਰੀਏ ਨਾ ਇੱਕ ਮਿੱਕ ਨੀ ਬੋਲੀ ਮਾਰੀਏ ਛੜੇ ਦੀ ਇੱਕ ਵਿੱਚ ਨੀ ਬੋਲੀ ਮਾਰੀਏ ਛੜੇ ਦੀ ਇੱਕ ਵਿੱਚ ਨੀ।
ਨਾ ਨਾ।
ਇੰਨਾ ਕੀ ਆਉਂਦਾ ਭਾਈ ਅਸੀਂ।
ਤੇਰੇ ਜਹੇ ਨੂੰ ਵੇ ਮੈਂ ਟਿੱਚਣਾ ਜਾਣਦੀ, ਤੇਰੇ ਜਹੇ ਨੂੰ ਵੇ ਮੈਂ ਟਿੱਚਣਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ ਵੇ, ਤੈਨੂੰ ਮੋਗੇ
ਹਾਂ, ਨੂੰ ਮੈਂ ਟਿੱਚ ਨਾ ਜਾਣੇ ਤੇਰਾ ਮੇਰਾ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ,
ਤੈਨੂੰ ਮੋਗੇ ਦੀ ਮੰਡੀ 'ਚ ਆਵਾਂ।
ਤੇ ਆਵਾਂ ਵੇਚ ਮੁੰਡਿਆ।
ਹੈ ਵਿਕਦਾ ਨਹੀਂ, ਮੁੱਕ ਗਈਆਂ ਨੀ।
ਮੁੱਕ ਗਿਆ ਬੋਲੀਆਂ, ਬੋਲੀ ਮੁੱਕ ਗਿਆ, ਕੁੜੀਆਂ ਕਹਿਣੀਆਂ ਜੰਟਾ।
ਗੋਡਿਆਂ ਕੋਲੋਂ ਮੋਟੀ ਨੀ ਇਹਨੇ ਕੀ ਨੱਚਣਾ, ਗੋਡਿਆਂ
ਇਹਨੇ ਕੀ ਨੱਚਣਾ ਗੋਡਿਆਂ ਕੋਲੋਂ ਮੋਟੀ, ਇਹਨੇ ਕੀ ਨੱਚਣਾ ਗੋਡਿਆਂ ਕੋਲੋਂ ਮੋਟੀ, ਇਹਨੇ ਕੀ ਨੱਚਣਾ ਗੋਡਿਆਂ ਕੋਲੋਂ ਮੋਟੀ, ਕੀ ਨੱਚਣਾ।
ਨਹੀਂ ਐਣੇ
ਪੂਰਾ ਕਰ ਰਹੀ ਆ,
ਦੁੱਧ ਬੱਕਰੀ ਦਾ ਪੀਤਾ ਨੀ,
ਇਹਨੇ ਕੀ ਨੱਚਣਾ, ਦੁੱਧ ਬੱਕਰੀ ਦਾ ਪੀਤਾ ਨੀ ਇਹਨੇ ਕੀ ਨੱਚਣਾ, ਦੁੱਧ ਬੱਕਰੀ ਦਾ ਪੀਤਾ ਨੀ ਇਹਨੇ।
ਹਾਂ, ਸਾਡੀ ਨੱਚਦੀ ਐ ਚਾਤਰੋ ਅੱਜ ਨੀ ਰੱਜ ਕੇ ਕਿੱਦਾਂ ਹੈ ਅੱਛਾ ਚੱਲ ਘਰ ਨੱਚਦੇ ਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨਾਲ ਬਾਬੇ ਨੂੰ।
ਬੱਚੀ ਹੋਈ ਇਹਨੇ।
ਚਲੋ ਹੋਰ ਬਸ ਹੋ ਗਿਆ।
ਨਹੀਂ, ਹੋਰ ਬੋਲੀਆਂ ਤਾਂ ਵਾਧੂ।
ਨਾ ਨਾ ਹੋਇਆ।
ਚੱਲ
ਤੈਨੂੰ ਵੀਰਾ ਦੁੱਧ ਦਾ ਛੰਨਾ, ਤੇਰੇ ਬੋਤੇ ਨੂੰ ਗਮਾਰੇ ਦੀਆਂ ਫਲੀਆਂ। ਤੈਨੂੰ ਵੀਰਾ ਦੁੱਧ ਦਾ ਛੰਨਾ, ਤੇਰੇ ਬੋਤੇ ਨੂੰ ਗਮਾਰੇ ਦੀਆਂ ਫਲੀਆਂ। ਇੰਨਾ ਕੀ ਆਉਂਦਾ ਭਾਈ ਮੈਨੂੰ ਤਾਂ।
ਓਏ ਮੈਂ ਕਿਹਾ, ਮੇਰੀ ਗੱਲ ਸੁਣੋ, ਦਿਓਰ ਤੇ ਭਾਬੀ ਵਾਲੀ ਬੋਲੀ ਪਾਈਏ? ਹਾਂ ਚੱਲ।
ਹਾਂ,
ਚਲ। ਜਾਂ ਦਿਓਰਾ ਤੂੰ ਵਿਆਹ ਕਰਵਾ ਲੈ, ਜਾਂ ਦਿਓਰਾ ਤੂੰ ਵਿਆਹ ਕਰ, ਜਾਂ ਕਰ ਲੈ ਵੇ ਕੰਧ ਵੇ, ਮੈਂ ਬੁਰੀ ਕਰੂੰਗੀ ਆਕੜ ਕੇ ਨਾ ਲੰਘ ਵੇ, ਮੈਂ ਬੁਰੀ ਕਰੂੰਗੀ ਆਕੜ ਕੇ ਨਾ ਲੰਘ ਵੇ, ਮੈਂ ਬੁਰੀ ਕਰੂੰਗੀ।
ਕਰਵਾ ਲੈ ਜਾ ਤੂੰ ਵਿਆਹ ਕਰਵਾ ਲੈ, ਲੰਘ ਵੇ ਮੈਂ ਬੁਰੀ ਕਰੂੰਗੀ ਆਕੜ ਕੇ ਨਾ ਲੰਘ ਵੇ, ਮੈਂ ਬੁਰੀ ਕਰੂੰਗੀ।
ਭਾਬੀ ਕੀ, ਦਿਓਰ ਕੀ ਕਹਿੰਦਾ?
ਹੂੰ
ਨਾ ਭਾਬੀ ਮੈਂ ਵਿਆਹ ਕਰਵਾਉਣਾ,
ਨਾ ਭਾਬੀ ਮੈਂ ਵਿਆਹ ਕਰਵਾਉਣਾ, ਵਿਆਹ ਕਰਵਾਉਣਾ।
ਨਾ ਭਾਬੀ ਮੈਂ ਬੋਲੋ ਪਿੱਛੇ।
ਬੋਲੀ ਜਾਂਦੇ ਆ, ਵਿਆਹ ਕਰਵਾਉਣਾ।
ਨਾ ਕਰਨੀ ਮੈਂ ਕੰਧ ਨੀ, ਮੈਂ ਤੈਨੂੰ ਵੇਖਦਾ ਤੂੰ ਮੈਨੂੰ ਬੜੀ
ਪਸੰਦ ਨਹੀਂ, ਹੋ ਹੋ,
ਤੂੰ ਮੈਨੂੰ ਬੜੀ
ਪਸੰਦ ਨਹੀਂ।
ਵਾਹ ਵਾਹ, ਬਹੁਤ ਅੱਛੇ ਬਾਈ, ਬਹੁਤ
ਤੈਨੂੰ
ਵਧੀਆ।
ਅੱਛੇ।
ਵੇਖਦਾ ਤੂੰ ਮੈਨੂੰ ਬੜੀ।
ਲੈ ਬਈ, ਸਾਉਣ ਦਾ ਅਸੀਂ ਉਹ ਕਰਤਾ, ਸਾਗਣ ਪੂਰਾ ਕਰਤਾ ਜਿਹੜਾ ਹੁੰਦਾਗਾ। ਅੱਗੇ ਸਾਉਣ ਦੇ ਵਿੱਚ ਬਹੁਤ ਵਧੀਆ ਤੀਆਂ ਲੱਗਦੀਆਂ
ਅੱਜ ਮਾਹੌਲ ਬਹੁਤ ਵਧੀਆ, ਬੜੇ ਲੰਬੇ ਸਮੇਂ ਬਾਅਦ
ਅਸੀਂ ਤੀਆਂ ਲਾਤੀਆਂ ਆਪਦੀਆਂ।
ਤੇ
ਠੰਡ ਹੋਈ ਅੱਜ।
ਲੈ ਬਾਬੇ, ਬੋਲੀ ਪਾ ਦੇ।
ਹਾਂ
ਇਹਦਾ ਪਾਉਂਦਾ ਨਹੀਂ ਕਹਿੰਦਾ, ਇਹਦਾ ਇੰਟਰਫੇਅਰ ਕਰਦਾ ਨਹੀਂ ਕਹਿੰਦਾ ਮੈਂ ਇੰਟਰਫੇਅਰ।
ਲੈ ਬਾਬਾ ਨੱਚੂ।
ਹਾਏ ਹਾਏ।
ਹਾਂ
ਚਲੋ ਯਾਰ, ਬੋਲੀ ਪਾ ਦੋ ਬਾਬੇ ਦੀ, ਬੋਲੀ ਪਾ ਦੋ।
ਚਲੋ ਸਾਰੇ ਨੱਚੋ, ਆ ਜਾਓ ਬਈ, ਆ ਜਾਓ ਸਾਰੇ ਨੱਚ।
ਹਾਂ।
ਉਹ ਜਾ ਦਿਓਰਾ ਤੂੰ ਵਿਆਹ ਕਰਵਾ ਲੈ, ਜਾਂ ਦਿਓਰਾ ਤੂੰ ਜਾਂ ਕਰ ਲੈ ਵੇ ਕੰਧ ਵੇ, ਮੈਂ ਬੁਰੀ ਕਰੂੰਗੀ ਆਕੜ ਕੇ ਨਾ
ਵਿਆਹ ਕਰਵਾ ਲੈ।
ਨਾ ਲੰਘ ਵੇ ਮੈਂ ਬੁਰੀ ਕਰੂੰਗੀ,
ਲੰਘ ਵੇ, ਮੈਂ ਬੁਰੀ ਕਰੂੰਗੀ ਆਕੜ ਕੇ ਨਾ ਲੰਘ ਵੇ, ਮੈਂ ਬੁਰੀ ਕਰੂੰਗੀ।
ਬੁਰੀ ਕਰੂੰਗੀ।
ਨੀ ਭੈਣੇ, ਅੱਗੋਂ ਦਿਓਰ ਪਤਾ ਕੀ ਕਹਿੰਦਾ ਭਾਬੀ ਨੂੰ?
ਕੀ ਕਹਿੰਦਾ?
ਕੀ ਕਹਿੰਦਾ?
ਕਹਿੰਦਾ ਨਾ ਭਾਬੀ ਮੈਂ ਵਿਆਹ ਕਰਵਾਉਣਾ,
ਨਾ ਭਾਬੀ ਮੈਂ ਵਿਆਹ ਕਰਵਾਉਣਾ,
ਨਾ ਕਰਨੀ ਮੈਂ ਕੰਧ ਨੀ, ਮੈਂ ਤੈਨੂੰ ਵੇਖਦਾ ਤੂੰ ਮੈਨੂੰ ਬੜੀ ਪਸੰਦ ਨੀ, ਮੈਂ ਤੈਨੂੰ ਵੇਖਦਾ ਤੂੰ ਮੈਨੂੰ ਬੜੀ, ਮੈਂ ਤੈਨੂੰ ਵੇਖਦਾ ਤੂੰ ਮੈਨੂੰ ਬੜੀ ਪਸੰਦ ਨੀ, ਮੈਂ ਤੈਨੂੰ ਵੇਖਦਾ ਤੂੰ ਮੈਨੂੰ ਬੜੀ ਪਸੰਦ ਨੀ, ਮੈਂ ਤੈਨੂੰ ਵੇਖਦਾ ਤੂੰ ਮੈਨੂੰ ਬੜੀ ਪਸੰਦ।
ਤੂੰ ਮੈਨੂੰ ਬੜੀ ਪਸੰਦ ਨੀ, ਮੈਂ ਪਸੰਦ ਨੀ, ਖਦਾ ਬੜੀ ਪਸੰਦ ਨੀ, ਮੈਂ ਤੈਨੂੰ
ਓ ਹਾਰੀ ਨਾ ਮਲਵੇਣੇ ਗਿੱਧਾ, ਹਾਰੀ ਨਾ ਮਲਵੇਣੇ ਗਿੱਧਾ। ਓਏ।